Amritsar 'ਚ ਰਿਸ਼ਤੇ ਹੋਏ ਸ਼ਰਮਸਾਰ, ਭਰਾ ਬਣਿਆ ਆਪਣੇ ਹੀ ਭਰਾ ਦੀ ਜਾਨ ਦਾ ਦੁਸ਼ਮਣ, ਇੱਟਾਂ ਅਤੇ ਪੱਥਰ ਸੁੱਟੇ ਕੀਤਾ ਹਮਲਾ। Amritsar ਦੇ ਘਨੂਪੁਰ ਕਾਲੇ ਇਲਾਕੇ ਤੋਂ ਰਿਸ਼ਤਿਆਂ ਨੂੰ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਇੱਕ ਭਰਾ ਵੱਲੋਂ ਆਪਣੇ ਹੀ ਭਰਾ ਦੇ ਇੱਟਾਂ ਪੱਥਰ ਨਾਲ ਹਮਲਾ ਕੀਤਾ ਗਿਆ। ਦਰਅਸਲ ਕੁਲਵੰਤ ਸਿੰਘ ਨਾਮ ਦੇ ਇੱਕ ਵਿਅਕਤੀ ਦੇ ਘਰ ਲੈਂਟਰ ਪਾਉਣ ਦਾ ਕੰਮ ਚੱਲ ਰਿਹਾ ਸੀ। ਇਸੇ ਦੇ ਚੱਲਦੇ ਉਹਨੇ ਆਪਣੇ ਭਰਾ ਨੂੰ ਬੁਲਾਇਆ ਤਾਂ ਜੋ ਉਹ ਵੀ ਆ ਕੇ ਇੱਕ ਵਾਰ ਦੇਖ ਲਏ ਕਿ ਕੰਮ ਸਹੀ ਹੋ ਰਿਹਾ ਹੈ ਜਾਂ ਨਹੀਂ। ਕੁਲਵੰਤ ਸਿੰਘ ਦੇ ਬੁਲਾਉਣ ਤੇ ਉਸਦਾ ਭਰਾ ਰਣਜੀਤ ਪਹਿਲਾਂ ਉਹਨਾਂ ਦੇ ਘਰ ਗਿਆ ਅਤੇ ਫਿਰ ਉੱਥੇ ਜਾ ਕੇ ਉਹਨੇ ਪਹਿਲਾਂ ਖਾਣਾ ਖਾਧਾ। ਇਸ ਤੋਂ ਬਾਅਦ ਕਿਸੇ ਗੱਲ ਨੂੰ ਲੈ ਕੇ ਦੋਵਾਂ ਭਰਾਵਾਂ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਤੇ ਰਣਜੀਤ ਗੁੱਸੇ 'ਚ ਉਹਨਾਂ ਦੇ ਘਰੋਂ ਚਲਾ ਗਿਆ। ਇਸ ਸਭ ਤੋਂ ਬਾਅਦ ਜੋ ਕੁਝ ਹੋਇਆ ਉਹ ਤਾਂ ਹੈਰਾਨ ਕਰਨ ਵਾਲਾ ਸੀ। ਜੀ ਹਾਂ, ਥੋੜੀ ਦੇਰ ਬਾਅਦ ਰਣਜੀਤ ਕੁਝ ਅਣਪਛਾਤੇ ਨੌਜਵਾਨਾਂ ਨੂੰ ਆਪਣੇ ਭਰਾ ਦੇ ਘਰ ਲੈ ਗਿਆ ਤੇ ਉੱਥੇ ਜਾ ਕੇ ਆਪਣੇ ਹੀ ਭਰਾ ਦੇ ਘਰ ਤੇ ਇੱਟਾਂ ਪੱਥਰਾਂ ਨਾਲ ਹਮਲਾ ਕਰਨ ਲੱਗ ਗਏ, ਜਿਸ ਦੇ ਚੱਲਦਿਆਂ ਕੁਲਵੰਤ ਸਿੰਘ ਦੇ ਸਿਰ ਅਤੇ ਬਾਂਹ ਤੇ ਸੱਟ ਲੱਗ ਗਈ ਹੈ।
ਮੇਰੇ ਘਰ ਦੇ ਵਿੱਚ ਇੱਕ ਮਿਸਤਰੀ ਦਾ ਕੰਮ ਚੱਲਦਾ ਪਿਆ ਸੀ। ਮੈਂ ਆਪਣੇ ਬ੍ਰਦਰ ਨੂੰ ਸੱਦਿਆ। ਸੱਦਣ ਉਪਰੰਤ ਰੋਟੀ ਪਾਣੀ ਛਕ ਕੇ ਅਸੀਂ ਬੈਠੇ ਸੀਗੇ ਤੇ ਕੋਈ ਗੱਲ ਸਾਡੇ ਵਿੱਚ ਉਹੋ ਜਿਹੀ ਨਹੀਂ ਹੋਈ। ਮਤਲਬ ਕਿ ਉਹਨੇ ਥੋੜ੍ਹਾ ਜਿਹਾ ਆਪਣੀ ਰੰਜਿਸ਼ ਦੇ ਤੌਰ ਤੇ ਗੱਲ ਕੀਤੀ ਆ ਤੇ ਮੇਰਾ ਉਹਨਾਂ ਨਾਲ ਕਨਫਰਮ ਨਹੀਂ ਆ। ਘਰਦਿਆਂ ਨੇ ਇਹਨਾਂ ਨੂੰ ਬਾਹਰ ਭੇਜ ਦਿੱਤਾ, ਉਹ ਚਲੇ ਗਿਆ। ਉਸ ਤੋਂ ਬਾਅਦ ਉਹ ਪੰਦਰਾਂ ਤੋਂ ਸੋਲਾਂ ਬੰਦੇ ਜਿਹੜੇ ਮੈਂ ਤੁਹਾਨੂੰ ਮੀਡੀਆ ਦੇ ਪੇਸ਼ ਕਰ ਦੂੰਗਾ, ਉਹਦੇ ਸਾਹਮਣੇ ਉਹ ਬੰਦੇ ਲੈ ਕੇ ਆਇਆ। ਮੇਰੇ ਘਰ 'ਚ ਇੰਨਾ ਇੱਟ ਵੱਟਾ ਚਲਾਇਆ ਗਿਆ। ਮੈਂ ਇਕੱਲਾ ਸੀਗਾ, ਬੱਚੀ ਮੇ- ਮੇਰੀ ਗੁੜੀਆ ਘਰ ਸੀ, ਉਹਨੇ ਗੇਟ ਮਾਰ ਦਿੱਤਾ, ਜਿੰਦਰਾ ਮਾਰ ਦਿੱਤਾ। ਮੈਂ ਉੱਪਰ ਕੋਠੇ ਤੇ ਸੀ। ਮੈਂ ਇੱਟੇ ਜ਼ਰੂਰ ਚਲਾਏ ਨੇ ਕਿਉਂਕਿ ਆਪਣੀ ਬਚਤ ਵਾਸਤੇ। ਬਾਕੀ ਉਹਨਾਂ ਨੇ ਆਪਣੀ ਪੂਰੀ ਹੀ ਕੋਸ਼ਿਸ਼ ਕੀਤੀ ਵੀ ਕੋਈ ਜੀਵ ਮਰ ਜੇ। ਮੇਰਾ ਬੇਟਾ ਵੀ ਘਰ ਨਹੀਂ ਸੀਗਾ, ਮੇਰੇ ਬੇਟੇ ਦਾ ਦੋਸਤ ਯਾਨੀ ਕਿ ਮੇਰਾ ਉਹ ਵੀ ਬੇਟਾ, ਉਹ ਵੀ ਦੋਵੇਂ ਆਪਣੀ ਦੀਦੀ ਕੋਲ ਗਏ ਸੀਗੇ। ਤੇ ਇਹਨਾਂ ਨੇ ਗਲੀ ਦੇ ਵਿੱਚ ਇੰਨਾ ਕੁ ਜ਼ਿਆਦਾ, ਭਾਵੇਂ ਮੇਰੇ ਆਂਢ ਤੋਂ ਗੁਆਂਢ ਤੋਂ ਪੁੱਛ ਲਓ, ਸਾਰੀ ਗਲੀ ਤੋਂ ਪੁੱਛ ਲਓ, ਜੋ ਇਹਨਾਂ ਕੀਤਾ ਬਹੁਤ ਮਾੜਾ ਕੀਤਾ।
ਇਸ ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਕੁਲਵੰਤ ਸਿੰਘ ਤੇ ਰਣਜੀਤ ਸਿੰਘ ਦੋਨੋਂ ਭਰਾ ਨੇ, ਇਹਨਾਂ ਦਾ ਆਪਸੀ ਥੋੜ੍ਹਾ ਤਕਰਾਰ ਹੋਇਆ ਜੋ ਇੱਟ ਵਟਾ ਕਿਤੇ ਇਕੱਠੇ ਹੋ ਕੇ ਚਲਾ ਕੇ ਗਏ ਇਹਦੇ ਘਰੇ ਤੇ ਉਹ ਇਹਦੇ ਮੈਡੀਕਲ ਵਗੈਰਾ ਕਰਾ ਰਹੇ, ਸੱਟ ਲੱਗੀ ਸਿਰ 'ਚ ਇਹਦੇ ਵੀ ਇਹਨੇ ਜੋ ਰਿਜ਼ਲਟ ਆਏਗਾ ਕਾਰਵਾਈ ਕਰਾਂਗੇ।
ਕੀ ਵਜ੍ਹਾ ਕੀ ਹੈ?
ਵਜ੍ਹਾ ਆਪਸੀ ਨਾਲ ਪਰਿਵਾਰਕ ਮਾਮਲਾ ਕੋਈ ਹੋ ਸਕਦਾ, ਕੋਈ ਉਹ ਵੀ ਹੈ ਪਸੰਦ ਲੈਂਟ ਹੂੰ।
ਕੋਈ ਸੀਸੀਟੀਵੀ ਆਈ ਸਾਹਮਣੇ ਕੁਛ?
ਨਹੀਂ, ਸੀਸੀਟੀਵੀ ਅਜੇ ਫਿਲਹਾਲ ਤਾਂ ਨਹੀਂ, ਗੁਰਦੁਆਰਾ ਸਾਹਿਬ ਦੀ ਫਿਰ ਚੈੱਕ ਕਰਾਂਗੇ, ਗੁਰਦੁਆਰਾ ਸਾਹਿਬ 'ਚ ਹੈਗੇ ਨੇ।
ਇੱਥੇ ਰੋੜੇ ਵੀ ਚੱਲੇ ਆ ਜੀ?
ਇੱਟ ਵਟਾ ਕੋਈ ਚੱਲਿਆ ਉਧਰ।
ਤੇ ਕੀ ਕਾਰਵਾਈ ਕੀਤੀ ਜਾ ਰਹੀ?
ਵੇਖੋ ਜੀ, ਮੈਡੀਕਲ ਕਰਾ ਰਹੇ ਆ ਜੇ ਫਿਲਹਾਲ, ਜੋ ਰਿਜ਼ਲਟ ਇਹਦਾ ਆਉਂਦਾ ਉੱਤੇ ਪਰਚਾ ਜੋ ਬਣਦਾ ਕਾਰਵਾਈ ਕਰਾਂਗੇ।